ਦਾਨ ਸਾਰਿੰਗ ਮਹੱਲਾ ਪੰਜਵਾਂ ਵੂਠਾ ਸਰਬਤਾਹੀ ਮੇਹ ਆਨੰਦ ਮੰਗਲ ਗਾਉ ਹਰ ਜਸ ਪੂਰਨ ਪ੍ਰਗਟਿਉ ਨੇਹ ਰਹਾਉ ਚਾਰ ਕੁੰਟ ਦਹ ਦਿਸ ਜਲ ਨਿਦ ਊਨ ਥਾਉ ਨਾ ਕੇ ਕਿਰਪਾ ਨਿਦ ਗੋਬਿੰਦ ਪੂਰਨ ਜੀ ਦਾਨ ਸਭ ਦੇ ਸਤ ਸਤ ਹਰ ਸਤ ਸੁਆਮੀ ਸਤ ਸਾਜ ਸੰਗੇਉ ਸਤ ਤੇ ਜਨ ਜਿਨ ਪ੍ਰਤੀਤ ਉਪਜੀ ਨਾਨਕ ਨਹਿ ਪਰਮੇ ਸਾਰੀ ਮਹੱਲਾ ਪੰਜਵਾਂ ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ ਸਾਜਨ ਮੀਤ ਸਹਾਈ ਤੁਮਹੀ ਤੂੰ ਮੇਰੋ ਪਰਵਾਰ ਰਹਾਓ ਕਰ ਮਸਟਕ ਧਾਰਿਓ ਮੇਰੇ ਮਾਥੇ ਸਾਧ ਸੰਗ ਗੁਣ ਗਾਏ ਤੁਮਰੀ ਕਿਰਪਾ ਤੇ ਸਭ ਫਲ ਪਾਏ ਰਸਿਕ RAM ਨਾਮ ਧਿਆਏ ਕਬ ਚਲ ਨੀਮ ਤਰਾਈ ਸਤ ਗੁਰ ਕਬ ਹੂੰ ਢੋਲਤ ਨਾਹੀ ਗੁਰੂ ਨਾਨਕ ਜਬ ਭਏ ਦਿਆਰਾ ਸਰਬ ਸੁਖਾਂ ਨਿਦ ਪਾਹੀ ਸਾਰਿ ਮਹੱਲਾ ਪੰਜਵਾਂ ਨਿਭਿ ਨਾਮ ਕੀ ਸੱਚ ਖੇਪ ਲਾਭ ਹਰ ਗੁਣ ਗਾਏ ਨਿਦ ਧਨ ਬਿਖੈ ਮਾਹੀ ਅਲੇਪ ਰਹਾਉ ਜੀ ਜੰਤ ਸਗਲ ਸੰਤੋਖੇ ਆਪਨਾ ਪ੍ਰਭ ਧਿਆਏ ਰਤਨ ਜਨਮ અપਾਰ ਜੀਤਿਓ ਬਹੁੜਿ ਜੋਨ ਨਾ ਪਾਏ ਪਏ ਕਿਰਪਾਲ ਦਿਆਲ ਗੋਬਿੰਦ ਭਇਆ ਸਾਧੂ ਸੰਗ ਹਰ ਚਰਨ ਰਾਸ ਨਾਨਕ ਪਾਈ ਲਾਗਾ ਪ੍ਰਭ ਸਿਓ ਰੰਗ ਸਾਰੀ ਮਹੱਲਾ ਪੰਜਵਾਂ ਮਾਈ ਰੀ ਪੇਖ ਰਹੀ ਬਿਸਮਾਦ ਅਨਹਦ ਤੁਨੀ ਮੇਰਾ ਮਨ 모ਹਿਓ ਅਚਰਜਤਾ ਕੇ ਸਵਾਦ ਰਹਾਉ ਮਾਤ ਪਿਤਾ ਬੰਧ ਪਹਿ ਸੋਈ ਮਨ ਹਰ ਕੋ ਅਹਲਾਦ ਸਾਧ ਸੰਗ ਗਾਏ ਗੁਣ ਗੋਬਿੰਦ ਬਿਨ ਸਿਓ ਸਭ ਪਰਮਾਦ ਡੋਰੀ ਲਪਟ ਰਹੀ ਚਰਨ ਸੰ ਭ੍ਰਮ ਪੈ ਸਗਲੇ ਖਾਦ ਏਕ ਆਧਾਰ ਨਾਨਕ ਜਨ ਕੀਆ ਬਹੁਰ ਨਾ ਜੂਨ ਪਰਮਾਦ ਸਾਰੰਗ ਮਹੱਲਾ ਪੰਜਵਾਂ ਮਾਈ ਰੀ ਮਾਤੀ ਚਰਨ ਸਮੂਹ ਇਕ ਸਵੇ ਨਾ ਹਉ ਆਨ ਨਾ ਜਾਣੂ ਦੁਤੀਆ ਭਾਉ ਸਭ ਲੂ ਰਹਾਉ ਤਿਆਗ ਗੋਪਾਲ ਅਵਰ ਜੋ ਕਰਨਾ ਤੇ ਵਿਖਿਆ ਕੇ ਖੂ ਦਰਸ ਪਿਆਸ ਮੇਰਾ ਮਨ 모ਹਿਉ ਕਾਢੀ ਨਰਕ ਤੇ ਧੂ ਸੰਤ ਪ੍ਰਸਾਦ ਮਿਲਿਓ ਸੁਖ ਦਾਤਾ ਬਿਨਸੀ ਹਉ ਮੈਂ ਹੂ RAM ਰੰਗ ਰਾਤੇ ਦਾਸ ਨਾਨਕ ਮੌਲਿਓ ਮਨ ਤਨ ਜੂਹੂ ਸਾਰਿੰ ਮਹੱਲਾ ਪੰਜਵਾਂ ਬਿਨ ਸੇ ਕਾਚ ਕੇ ਬਿਵਹਾਰ RAM ਭਜ ਮਿਲ ਸਾਧ ਸੰਗਤ ਇਹ ਜਗ ਮਹਿ ਸਾਰ ਰਹਾਉ ਈਤ ਊਤ ਨਾ ਡੋਲ ਕਤ ਹੂੰ ਨਾਮ ਹਿਰਦੈ ਧਾਰ ਗੁਰ ਚਰਨ ਬੋਹਤ ਮਿਲਿਓ ਭਾਗੀ ਉਤਰਿਓ ਸੰਸਾਰ ਜਲ ਥਲ ਮਹੀਲ ਪੂਰ ਰਹਿਓ ਸਰਬਨਾਥ ਅਪਾਰ ਹਰ ਨਾਮ ਏ ਅਮਰਤ ਪੀਓ ਨਾਨਕ ਆਣ ਰਸ ਸਭ ਖਾਰ ਸਾਰੀ ਮਹੱਲਾ ਪੰਜਵਾਂ ਤਾਂ ਤੇ ਕਰਨ ਪਲਾਹਾ ਕਰੇ ਮਹਾ ਵਿਕਾਰ ਮੋਹ ਮਦ ਮਾਤੋ ਸਿਮਰਤ ਨਾਹੀ ਹਰੇ ਰਹਾਉ ਸਾਧ ਸੰਗ ਜਪਤੇ ਨਾਰਾਇਣ ਤਿਨ ਕੇ ਦੁਖ ਜਰੇ ਸਫਲ ਦੇਹ ਤਨ ਓਏ ਜਨਮੇ ਪ੍ਰਭ ਕੈ ਸੰਗ ਰਲੇ ਚਾਰ ਪਦਾਰਥ ਅਸ਼ਟਦਾਸਾ ਸਿੱਧ ਸਭ ਊਪਰ ਸਾਧ ਭਲੇ ਨਾਨਕ ਦਾਸ ਧੂਰ ਜਨ ਬਾਂਛੈ ਉਧਰ ਹੈ ਲਾਗ ਪੱਲੇ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਕੇ ਜਨ ਕਾਂਖੀ ਮਨ ਤਨ ਬਚਨ ਇਹੀ ਸੁਖ ਚਾਹਤ ਪ੍ਰਭ ਦਰਸ ਦੇਖਹਿ ਕਬ ਆਖੀ ਰਹਾਉ ਤੂੰ ਬੇਅੰਤ ਪਾਰ ਬ੍ਰਹਮ ਸੁਆਮੀ ਗਤ ਤੇਰੀ ਜਾਏ ਨਾ ਲਾਖੀ ਚਰਨ ਕਮਲ ਪ੍ਰੀਤ ਮਨ 베ਦਿਆ ਕਰ ਸਰਬਸੇ ਅੰਤਰ ਰਾਖੀ 베ਦ ਪ੍ਰਾਨ ਸਿਮਰਤ ਸਾਧੂ ਜਨ ਇਹ ਬਾਣੀ ਰਸਨਾ ਭਾਖੀ ਜਪ ਰਾਮ ਨਾਮ ਨਾਨਕ ਨਿਸਤਰੀਐ ਹੋਰ ਦੁਤੀਆ ਬਿਰਥੀ ਸਾਖੀ ਸਾਰੰਗ ਮਹੱਲਾ ਪੰਜਵਾਂ ማਖੀ ਰਾਮ ਕੀ ਤੂੰ ማਖੀ ਜਹ ਦੁਰਗੰਧ ਤਹਾ ਤੂੰ ਬੈਸਹਿ ਮਹਾ ਬਿਖਿਆ ਮਦ ਚਾਖੀ ਰਹਾਉ ਕਿਤ ਹੈ ਸਥਾਨ ਤੂੰ ਟਿਕਨਣਾ ਪਾਵੈ ਇਹ ਵਿਦ ਦੇਖੀ ਆਖੀ ਸੰਤਾਂ ਬਿਨ ਤੈ ਕੋਏ ਨਾ ਛਾੜਿਆ ਸੰਤ ਪਰੇ ਗੋਬਿੰਦ ਕੀ ਪਾਖੀ ਜੀ ਜੰਤ ਸਗਲੇ ਤੈ ਮੋਹੇ ਬਿਨ ਸੰਤਾਂ ਕਿਨੈ ਨਾ ਲਾਖੀ ਨਾਨਕ ਦਾਸ ਹਰ ਕੀਰਤਨ ਰਾਤਾ ਸ਼ਬਦ ਸੁਰਤ ਸੱਚ ਸਾਖੀ ਸਾਰੀ ਮਹੱਲਾ ਪੰਜਵਾਂ ਮਾਈ ਰੀ ਕਾਟੀ ਜਮ ਕੀ ਫਾਸ ਹਰ ਹਰ ਜਪਤ ਸਰਬ ਸੁਖ ਪਾਏ ਬੀਚੇ ਗਰਸਤ ਉਦਾਸ ਰਹਾਉ ਕਰ ਕਿਰਪਾਲੀ ਨੇ ਕਰ ਆਪਣੇ ਉਪਜੀ ਦਰਸ ਪਿਆਸ ਸੰਤ ਸੰਗ ਮਿਲ ਹਰ ਗੁਣ ਗਾਏ ਬਿਨਸੀ ਦੁਤੀ ਆਸ ਮਹਾ ਧਿਆਨ ਅਟਵੀ ਤੇ ਕਾਢੇ ਮਾਰਗ ਸੰਤ ਕਹਿਓ ਦੇਖਤ ਦਰਸ ਪਾਪ ਸਭ ਨਾਸ਼ੀ ਹਰ ਨਾਨਕ ਰਤਨ ਲਹਿਉ ਸਾਰੰਗ ਮਹੱਲਾ ਪੰਜਵਾਂ ਮਾਈਰੀ ਅਰੇ ਉਹ ਪ੍ਰੇਮ ਕੀ ਖੋਰ ਦਰਸ਼ਨ ਰੁਚਿਤ ਪਿਆਸ ਮਨ ਸੁੰਦਰ ਸਕਤ ਨਾ ਕੋਈ ਤੋਰ ਰਹਾਉ ਪ੍ਰਾਨ ਮਾਨ ਪਤ ਪਿਤ ਸੁਤ ਬੰਦਪ ਹਰ ਸਰਬਸ ਧਨ ਮੋਰ ਤ੍ਰਿਗ ਸਰੀਰ ਅਸਤ ਵਿਸ਼ਟਾ ਕ੍ਰਿਮ ਬਿਨ ਹਰਿ ਜਾਣਤ ਹੋਰ ਭਇਓ ਕਿਰਪਾਲ ਦੀਨ ਦੁਖ ਪੰਜਨ ਪਰਾਪੂਰਬਲਾ ਜੋਰ ਨਾਨਕ ਸਰਨ ਕਿਰਪਾ ਨਿਦ ਸਾਗਰ ਬਿਨ ਸਿਓ ਆਨ ਨਿਹੋਰ ਸਾਰੰਗ ਮਹੱਲਾ ਪੰਜਵਾਂ ਨੀਕੀ ਰਾਮ ਕੀ ਧੁਨ ਸੋਏ ਚਰਨ ਕਮਲ ਅਨੂਪ ਸੁਆਮੀ ਜਪਤ ਸਾਧੂ ਹੋਏ ਰਹਾਉ ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕੱਢ ਧੋਏ ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾੜੇ ਖੋਏ ਪਰਾ ਪੂਰਵ ਜਿਸਹਿ ਲਿਖਿਆ ਬਿਰਲਾ ਪਾਏ ਕੋਏ ਰਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਮਤਸਾਰ ਹਰ ਬਸਾਰ ਜੋ ਜਵਾਨ ਰਾਚ ਹੈ ਮਿੱਤਨ ਸਭ ਵਿਸਥਾਰ ਰਹਾਉ ਸਾਧ ਸੰਗਮ ਭਜ ਸੁਆਮੀ ਪਾਪ ਹੋਵਤ ਖਾਰ ਚਰਨਾਰਬਿੰਦ ਬਸਾਏ ਹਿਰਦੈ ਬਹੋਰ ਜਨਮ ਨਾ ਮਾਰ ਕਰ ਅੰਗ ਰੋ ਰਾਖ ਲੀਨੇ ਏਕ ਨਾਮ ਆਧਾਰ ਦਿਨ ਰੈਨ ਸਿਮਰਤ ਸਦਾ ਨਾਨਕ ਮੁਖ ਉਜਲ ਦਰਬਾਰ ਸਾਰੰਗ ਮਹੱਲਾ ਪੰਜਵਾਂ ਮਾਨੀ ਤੂੰ RAM ਕੈ ਦਰ ਮਾਨੀ ਸਾਧ ਸੰਗ ਮਿਲ ਹਰ ਗੁਣ ਗਾਏ ਬਿਨਸੀ ਸਭ ਅਬਮਾਨੀ ਰਹਾਉ ਤਾਰਿਆ ਨਗਰੋ ਆਪਣੀ ਕਰ ਲਈਨੀ ਗੁਰਮਖਪੂਰ ਗਿਆਨੀ ਸਰਬ ਸੂਕ ਆਨੰਦ ਖਨੇਰੇ ਠਾਕੁਰ ਦਰਸ ਧਿਆਨੀ ਨਿਕਤ ਵਰਤਨ ਸਾ ਸਦਾ ਸੁਹਾਗਣ ਦਹਿਿਸ ਸਾਈ ਜਾਨੀ ਪ੍ਰਿਆ ਰੰਗ ਰੰਗ ਰਤੀ ਨਾਰਾਇਣ ਨਾਨਕ ਤਿਸ ਕੁਰਬਾਨੀ ਸਾਰੰਗ ਮਹੱਲਾ ਪੰਜਵਾਂ ਤਉ ਚਰਨ ਆਸਰੋ ਈਸ ਤੁਮਹਿ ਪਛਾਨੂ ਸਾਕ ਤੁਮਹਿ ਸੰਗ ਹਰaknਹਾਰ ਤੁਮਹਿ ਜਗਦੀਸ਼ ਰਹਾਉ ਤੂੰ ਹਮਰੋ ਹਮ ਤੁਮਰੇ ਕਹੀਐ ਇਤ ਉਤ ਤੁਮਹੀ ਰਾਖੇ ਤੂੰ ਬੇਅੰਤ ਅਪਰੰਪਰ ਸੁਆਮੀ ਗੁਰ ਕਿਰਪਾ ਕੋਈ ਲਖੈ ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰ ਜਾਮੀ ਜਾਣੈ ਜਾਂ ਕੋ ਮੇਲ ਲਏ ਪ੍ਰਭ ਨਾਨਕ ਸੇ ਜਨ ਦਰਗਾਹ ਮਾਨੀ ਸਾਰੀ ਬਮਹੱਲਾ ਪੰਜਵਾਂ ਚੌਪਦੇ ਘਰ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਭਜ ਆਨ ਕਰਮ ਬੇਕਾਰ ਮਾਨ ਮੋਹ ਨਾ 부ਜਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ ਰਹਾਉ ਖਾਤ ਪੀਵਤ ਹਸਤ ਸੋਵਤ ਆਉਦ ਬਿਤੀ ਆਸਾਰ ਨਰਕ ਉਦਰ ਪਰਮੰਤ ਜਲ ਤੋ ਜਮਹਿ ਕੀਨੀ ਸਾਰ ਪਾਰ ਦਰੋਹ ਕਰਤ ਵਿਕਾਰ ਨਿੰਦਾ ਪਾਪ ਰਤ ਕਰ ਝਾਰ ਬਿਨਾ ਸਤਗੁਰੂ ਬੂਝ ਨਾਹੀ ਤਮ ਮੋਹ ਮਹਾ ਅੰਧਾਰ ਵਿਖਟ ਗਉਰੀ ਖਾਏ ਮੂਠੋ ਚਿਤ ਨਾ ਸਿਰਜਨ ਹਾਰ ਗੋਬਿੰਦ ਗੁਪਤ ਹੋਏ ਰਹਿਓ ਨਿਆਰੂ ਮਾਤੰਗ ਮਤ ਹੰਕਾਰ ਤਰ ਕਿਰਪਾ ਪ੍ਰਭ ਸੰਤ ਰਖ ਕੇ ਚਰਨ ਕਮਲ ਆਧਾਰ ਕਰ ਜੋਰ ਨਾਨਕ ਸਰਨੇ ਆਇਓ ਗੋਪਾਲ ਪੁਰਖ ਅਪਾਰ ਸਰੰਗ ਮਹੱਲਾ ਪੰਜਵਾਂ ਕਰ ਸ਼ੀਵਾਂ ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੁਭ ਬਚਨ ਬੋਲ ਗੁਣ ਅਮੋਲ ਕਿੰ ਕਰੀਬੇ ਕਾਰ ਦੇਖ ਰੀ ਵਿਚਾਰ ਗੁਰ ਸ਼ਬਦ ਧਿਆਏ ਮਹਿਲ ਪਾਏ ਹਰ ਸੰਗ ਰੰਗ ਕਰਤੀ ਮਹਾਕੇਲ ਰਹਾਉ ਸੁਪਨਰੀ ਸੰਸਾਰ ਮਿਥਨੀ ਵਿਸਥਾਰ ਸਖੀ ਕਾਏ ਮੋਹੇ ਮੋਹ ਲਈ ਪ੍ਰੇਅ ਪ੍ਰੀਤ ਹਿਰਦੈ ਮੇਲ ਸਰਬਰੀ ਪ੍ਰੀਤ ਪਿਆਰ ਪ੍ਰਭ ਸਦਾ ਰੀ ਦਿਆਰ ਤਾਏ ਆਨ ਆਨ ਰੂਚੀ ਐ ਹਰ ਸੰਗ ਸੰਗ ਖਚੀ ਐ ਜੋ ਸਾਧ ਸੰਗ ਪਾਈ ਕਹੋ ਨਾਨਕ ਹਰ ਧਿਆਏ ਅਬ ਰਹੇ ਜਮਹਿ ਮੇਲ ਸਾਰਿੰਗ ਮਹੱਲਾ ਪੰਜਵਾਂ ਕੰਚਨਾ ਬਹੁ ਦਤ ਕਰਾ ਭੂਮਿਦਾਨ ਅਰਪ ਧਰਾ ਮਨ ਅਨਕ ਸੋਚ ਪਵਿੱਤਰ ਕਰਤ ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ ਰਹਾਉ ਚਾਰ ਭੇਦ ਜੀਵ ਭਨੇ 10 ਅਸ਼ਟ ਖਸ਼ਟ ਸਰਵਨ ਸੁਨੇ ਨਹੀਂ ਤੁਲ ਗੋਬਿੰਦ ਨਾਮ ਤੁਨੇ ਮਨ ਚਰਨ ਕਮਲ ਲਾਗੇ ਬਰਤ ਸੰਧ ਸੋਚ ਚਾਰ ਕ੍ਰਿਆ ਕਉਂਤ ਨਿਰਾਹਾਰ ਅਪਰਸ ਕਰਤ ਪਾਕ ਸਾਰ ਨਿਵਲੀ ਕਰਮ ਬਹੁ ਵਿਸਥਾਰ ਧੂਪ ਦੀਪ ਕਰਤੇ ਹਰ ਨਾਮ ਤੁਲ ਨਾ ਲਾਗੇ RAM ਦਯਾਰ ਸੁਨ ਦੀਨ ਬੇਨਤੀ ਦੇਹੋ ਦਰਸ ਨੈਣ ਪੇਖਉ ਜਨ ਨਾਨਕ ਨਾਮ ਮਿਸਤ ਲਾਗੇ ਸਾਰਿ ਮਹੱਲਾ ਪੰਜਵਾਂ RAM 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 ਜਾਪ ਰਮਤ RAM ਸਹਾਈ ਰਹਾਉ संतन कै चरण लागी काम क्रोध लोभ त्यागे गुरु गोपाल भये कृपाल लबदे अपनी पाई बिनसे भ्रम मोह अंध टूटे माया के बंद पूर्ण सर्वत्र ठाकुर नह को बैराई स्वामी सो प्रसन्न भये जन्म मरण दुख गए संतन कै चरण लाग ਨਾਨਕ ਗੁਣ ਗਾਈ